ਬਦਮਾਸ਼ੀ ਕਰ ਰਿਹਾ, ਕਹਿੰਦਾ ਮੈਨੂੰ ਬਿਨਾਂ ਅੱਡੇ ਤੇ ਤਾਰੋ। ਇੱਧਰ ਕਰ ਮੂੰਹ, ਬੋਲ, ਗੱਲ ਕਰ। ਹੁਣ ਕੱਢ ਗਾਲ, ਕਿਵੇਂ ਕੱਢੇਗਾ ਤੂੰ? ਗਾਲਾਂ ਕੱਢ ਰਿਹਾ ਸਾਨੂੰ, ਤੂੰ ਗਾਲਾਂ ਕੱਢ ਰਿਹਾ ਸਾਨੂੰ। ਬਾਈ ਜੀ, ਸਾਨੂੰ ਗਾਲਾਂ ਕੱਢ ਰਿਹਾ, ਕਹਿੰਦਾ ਬਿਨਾਂ ਅੱਡੇ ਤੇ ਤਾਰੋ ਮੈਨੂੰ। ਟਿਕਟ ਲੱਤੀ ਆ ਬਹਾਦਰਗੜ੍ਹ ਦੀ ਇਹਨੇ। ਫਿਰ ਪਟਿਆਲੇ ਟਿਕਟ ਅੱਡੇ ਤੇ ਤਾਰਾਂਗੇ ਫਿਰ ਤੈਨੂੰ, ਅੱਡੇ ਤੇ ਤਾਰਾਂਗੇ ਤੈਨੂੰ, ਬਿਨਾਂ ਅੱਡੇ ਥੋੜੀ ਤਾਰ ਦਾਂਗੇ ਫਿਰ। ਬਿਨਾਂ ਅੱਡੇ ਥੋੜੀ ਤਾਰ ਦਾਂਗੇ ਤੈਨੂੰ। ਨਹੀਂ, ਪਿਆਰ ਨਾਲ ਕੀ ਗੱਲ ਆ ਯਾਰ ਫਿਰ?
ਤਾਂ ਰੋਲੇ ਦੀਆਂ ਇਹ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆ ਰਹੀਆਂ, ਜਿੱਥੇ ਇੱਕ ਸਵਾਰੀ ਦੇ ਵੱਲੋਂ ਮੌਕੇ ਤੇ ਖੂਬ ਹੰਗਾਮਾ ਕੀਤਾ ਜਾਂਦਾ ਹੈ। ਹੰਗਾਮਾ ਇਸ ਕਦਰ ਕੀਤਾ ਗਿਆ ਕਿ ਮੌਕੇ ਤੇ ਵੀਡੀਓ ਬਣਿਆ ਵੀ ਤੇ ਵੀਡੀਓ ਅੱਜ ਕੱਲ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਦੱਸਿਆ ਜਾ ਰਿਹਾ ਹੈ ਕਿ ਸਵਾਰੀ ਨੂੰ ਪਿੱਛੇ ਉਤਾਰ ਦਿੱਤਾ ਗਿਆ ਸੀ, ਜਿਸ ਕਾਰਨ ਸਵਾਰੀ ਨੇ ਮੌਕੇ ਤੇ ਰੋਲਾ ਪਾਇਆ ਤੇ ਰੋਲਾ ਇਸ ਕਦਰ ਵਧਿਆ ਕਿ ਗੰਦੀਆਂ ਗੰਦੀਆਂ ਗਾਲਾਂ ਤੱਕ ਜੋ ਨੇ ਇੱਕ ਦੂਜੇ ਨੂੰ ਕੱਢਣੀਆਂ ਸ਼ੁਰੂ ਕੀਤੀਆਂ ਜਾਂਦੀਆਂ, ਜਿਸ ਮਗਰੋਂ P R T C ਦੇ ਮੁਲਾਜ਼ਮਾਂ ਦਾ ਵੀ ਬਿਆਨ ਸਾਹਮਣੇ ਆਇਆ। ਪੂਰਾ ਰੋਲਾ ਕੀ ਸੀ, ਇਹ ਵੀ ਜਾਣਾਂਗੇ, ਪਰ ਉਸ ਤੋਂ ਪਹਿਲਾਂ ਇੱਕ ਵਾਰ ਤੁਸੀਂ ਹੰਗਾਮੇ ਦੀਆਂ ਇਹਨਾਂ ਤਸਵੀਰਾਂ ਨੂੰ ਧਿਆਨ ਦੇ ਨਾਲ ਦੇਖੋ।
ਬਦਮਾਸ਼ੀ ਕਰ ਰਿਹਾ, ਕਹਿੰਦਾ ਮੈਨੂੰ ਬਿਨਾਂ ਅੱਡੇ ਤੇ ਤਾਰੋ। ਇੱਧਰ ਕਰ ਮੂੰਹ, ਬੋਲ, ਗੱਲ ਕਰ। ਹੁਣ ਕੱਢ ਗਾਲ, ਕਿਵੇਂ ਕੱਢੇਗਾ ਤੂੰ? ਗਾਲਾਂ ਕੱਢ ਰਿਹਾ ਸਾਨੂੰ, ਤੂੰ ਗਾਲਾਂ ਕੱਢ ਰਿਹਾ ਸਾਨੂੰ।
ਵੀਰ ਜੀ, ਕੀ ਗੱਲਬਾਤ ਹੋ ਗਈ ਸੀ? ਵੀਡੀਓ ਵਾਇਰਲ ਹੋ ਰਹੀ ਹੈ, ਕੀ ਕਹਾ ਸੁਣੀ ਹੋ ਗਈ ਸੀ ਉਹਦੇ ਨਾਲ?
ਵੀਰ ਜੀ, ਸਾਨੂੰ ਉਹ ਉਹ ਇਹ ਕਰਕੇ ਬੋਲੇ, ਕਹਿੰਦੇ ਵੀ ਮੈਨੂੰ ਬਿਨਾਂ ਅੱਡੇ ਤੇ ਤਾਰੋ। ਬਹਾਦਰਗੜ੍ਹ ਸਟਾਪੇਜ ਤੇ ਗੱਡੀ ਰੁਕੇ ਜੀ ਆ, ਉੱਥੇ ਉਤਰੇ ਨਹੀਂ।
ਜੀ।
ਅੱਗੇ ਆ ਕੇ ਬਹਾਦਰਗੜ੍ਹ ਤੋਂ ਵਿਚਾਲੇ ਕਿਲੇ ਦੇ ਔਨ ਰੋਡ ਤੇ ਗੱਡੀ ਆਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਗੱਡੀ।
ਅੱਛਾ।
ਮੈਂ ਕਿਹਾ ਬਾਈ ਜੀ, ਸਟਾਪੇਜ ਤੇ ਤਾਰਾਂਗੇ, ਅਗਲੇ ਸਟਾਪੇਜ ਤੇ ਤਾਰਾਂਗੇ ਤੁਹਾਨੂੰ। ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹਨੇ ਭਰੀ ਗੱਡੀ ਦੇ ਵਿੱਚ, ਸਾਡੇ ਨਾਲ ਬਦਤਮੀਜ਼ੀ ਵੀ ਕੀਤੀ ਤੇ ਨੀਚੇ ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ।
ਜੀ। ਹੂੰ। ਭੱਦੀ ਸ਼ਬਦਾਵਲੀ ਵਰਤੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਅ, ਦਿਨ ਰਾਤ ਸੇਵਾ ਨਿਭਾਉਂਦੇ ਹੋ ਤੇ ਸਵਾਰੀ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ, ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਤਾਂ ਸਰ ਦੇਖੋ, ਸਾਰਾ ਦਿਨ ਅਸੀਂ ਸੇਵਾ ਕਰੀਦੀ ਹੈ, ਜਦੋਂ ਇਹ ਇੱਦਾਂ ਦੇ ਵਤੀਰੇ ਵਰਤਦੇ ਨੇ ਸਾਡੇ ਨਾਲ ਜੀ, ਫਿਰ ਸਾਨੂੰ ਬੜਾ ਦੁੱਖ ਹੁੰਦਾ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ?
ਮੰਗਦਾ ਜੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਇਸ ਤਰ੍ਹਾਂ ਦਾ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਿਆ ਜਾਂਦਾ ਜੀ, ਬਿਨਾਂ ਵਜ੍ਹਾ ਤੋਂ।
ਹੂੰ ਹੂੰ
ਕੋਈ ਗੱਲ ਵੀ ਨਹੀਂ ਹੈਗੀ, ਬਿਨਾਂ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬਣਦਾ ਜੀ।
ਬਿਲਕੁਲ।
ਤੇ ਆਪਾਂ ਸਪੀਡ ਤੇ ਗੱਡੀ ਆ ਰਹੀ ਹੈ ਜੀ, ਅਗਰ ਅਸੀਂ ਔਨ ਰੋਡ ਤੇ ਗੱਡੀ ਰੋਕਦੇ, ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜੀ। ਜਿਵੇਂ ਉਹ ਜਿੱਦ ਕਰ ਰਹੇ ਸੀ ਮੈਨੂੰ ਉਤਾਰੋ, ਜੇ ਤੁਸੀਂ ਗੱਡੀ ਰੋਕਦੇ ਤਾਂ ਹਾਦਸਾ ਵੀ ਹੋ ਸਕਦਾ ਸੀ।
ਹਾਂ, ਹਾਦਸਾ ਵੀ ਹੋ ਸਕਦਾ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ ਫਿਰ?
ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਵਤੀਰਾ ਸਵਾਰੀ ਵੱਲੋਂ ਕੀਤਾ ਗਿਆ ਹੈ, ਡਰਾਈਵਰ ਬਾਈ ਨੂੰ ਅ, ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ?
ਵੀਰ ਜੀ, ਇਹ ਜੇ ਦੇਖਿਆ ਜਾਵੇ ਨਾ, ਬਹੁਤ ਗਲਤ ਆ। ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅਨਸਰ ਗਲਤ ਹਰਕਤ ਕਰਦਾ।
ਹੂੰ ਹੂੰ
ਪਤਾ ਕੀ ਹੈ ਜੀ, ਬਹੁਤ ਗਲਤ ਹਰਕਤ ਕੀਤੀ ਉਹਨੇ, ਡਰਾਈਵਰ ਦੀ ਟਾਕੀ ਖੋਲ੍ਹ ਕੇ ਉਹਦੇ ਗਲਾਮੇ ਨੂੰ ਹੱਥ ਪਾਇਆ।
ਜੀ।
ਜਦੋਂ ਉਹਨੂੰ ਰੋਕਿਆ ਗਿਆ, ਉਹ ਬਹੁਤ ਕੁਛ ਬੋਲ ਕੇ ਗਿਆ। ਤਾਂ ਇਸ ਲਈ ਬੇਨਤੀ ਆ ਵੀ ਸਰਕਾਰ ਥੋੜ੍ਹੀ ਜਿਹੀ ਸਖਤ ਹੋ ਕੇ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਅਸੀਂ, ਸਖਤ ਹੋਣੀ ਚਾਹੀਦੀ ਹੈ ਸਰਕਾਰ।
ਕਾਰਵਾਈ ਹੋਣੀ ਚਾਹੀਦੀ ਹੈ।
ਬਦਮਾਸ਼ੀ ਕਰ ਰਿਹਾ, ਕਹਿੰਦਾ ਮੈਨੂੰ ਬਿਨਾਂ ਅੱਡੇ ਤੇ ਤਾਰੋ। ਇੱਧਰ ਕਰ ਮੂੰਹ, ਬੋਲ, ਗੱਲ ਕਰ। ਹੁਣ ਕੱਢ ਗਾਲ, ਕਿਵੇਂ ਕੱਢੇਗਾ ਤੂੰ? ਗਾਲਾਂ ਕੱਢ ਰਿਹਾ ਸਾਨੂੰ, ਤੂੰ ਗਾਲਾਂ ਕੱਢ ਰਿਹਾ ਸਾਨੂੰ। ਬਾਈ ਜੀ, ਸਾਨੂੰ ਗਾਲਾਂ ਕੱਢ ਰਿਹਾ, ਕਹਿੰਦਾ ਬਿਨਾਂ ਅੱਡੇ ਤੇ ਤਾਰੋ ਮੈਨੂੰ। ਟਿਕਟ ਲੱਤੀ ਆ ਬਹਾਦਰਗੜ੍ਹ ਦੀ ਇਹਨੇ।
ਫਿਰ ਪਟਿਆਲੇ ਟਿਕਟ ਅੱਡੇ ਤੇ ਤਾਰਾਂਗੇ ਫਿਰ ਤੈਨੂੰ, ਅੱਡੇ ਤੇ ਤਾਰਾਂਗੇ ਤੈਨੂੰ, ਬਿਨਾਂ ਅੱਡੇ ਥੋੜੀ ਤਾਰ ਦਾਂਗੇ ਫਿਰ, ਬਿਨਾਂ ਅੱਡੇ ਥੋੜੀ ਤਾਰ ਦਾਂਗੇ ਤੈਨੂੰ। ਨਹੀਂ, ਪਿਆਰ ਨਾਲ ਕੀ ਗੱਲ ਆ ਯਾਰ ਫਿਰ।
ਤਾਂ ਰੋਲੇ ਦੀਆਂ ਇਹ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆ ਰਹੀਆਂ, ਜਿੱਥੇ ਇੱਕ ਸਵਾਰੀ ਦੇ ਵੱਲੋਂ ਮੌਕੇ ਤੇ ਖੂਬ ਹੰਗਾਮਾ ਕੀਤਾ ਜਾਂਦਾ ਹੈ। ਹੰਗਾਮਾ ਇਸ ਕਦਰ ਕੀਤਾ ਗਿਆ ਕਿ ਮੌਕੇ ਤੇ ਵੀਡੀਓ ਬਣਿਆ ਵੀ ਤੇ ਵੀਡੀਓ ਅੱਜ ਕੱਲ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਦੱਸਿਆ ਜਾ ਰਿਹਾ ਹੈ ਕਿ ਸਵਾਰੀ ਨੂੰ ਪਿੱਛੇ ਉਤਾਰ ਦਿੱਤਾ ਗਿਆ ਸੀ, ਜਿਸ ਕਾਰਨ ਸਵਾਰੀ ਨੇ ਮੌਕੇ ਤੇ ਰੋਲਾ ਪਾਇਆ ਤੇ ਰੋਲਾ ਇਸ ਕਦਰ ਵਧਿਆ ਕਿ ਗੰਦੀਆਂ ਗੰਦੀਆਂ ਗਾਲਾਂ ਤੱਕ ਜੋ ਨੇ ਇੱਕ ਦੂਜੇ ਨੂੰ ਕੱਢਣੀਆਂ ਸ਼ੁਰੂ ਕੀਤੀਆਂ ਜਾਂਦੀਆਂ, ਜਿਸ ਮਗਰੋਂ P R T C ਦੇ ਮੁਲਾਜ਼ਮਾਂ ਦਾ ਵੀ ਬਿਆਨ ਸਾਹਮਣੇ ਆਇਆ। ਪੂਰਾ ਰੋਲਾ ਕੀ ਸੀ ਇਹ ਵੀ ਜਾਣਾਂਗੇ, ਪਰ ਉਸ ਤੋਂ ਪਹਿਲਾਂ ਇੱਕ ਵਾਰ ਤੁਸੀਂ ਹੰਗਾਮੇ ਦੀਆਂ ਇਹਨਾਂ ਤਸਵੀਰਾਂ ਨੂੰ ਧਿਆਨ ਦੇ ਨਾਲ ਦੇਖੋ।
ਬਦਮਾਸ਼ੀ ਕਰ ਰਿਹਾ, ਕਹਿੰਦਾ ਮੈਨੂੰ ਬਿਨਾਂ ਅੱਡੇ ਤੇ ਤਾਰੋ। ਇੱਧਰ ਕਰ ਮੂੰਹ, ਬੋਲ, ਗੱਲ ਕਰ। ਹੁਣ ਕੱਢ ਗਾਲ ਕਿਵੇਂ ਕੱਢੇਗਾ ਤੂੰ? ਗਾਲਾਂ ਕੱਢ ਰਿਹਾ ਸਾਨੂੰ ਤੂੰ, ਗਾਲਾਂ ਕੱਢ ਰਿਹਾ ਸਾਨੂੰ।
ਵੀਰ ਜੀ, ਕੀ ਗੱਲਬਾਤ ਹੋ ਗਈ ਸੀ? ਵੀਡੀਓ ਵਾਇਰਲ ਹੋ ਰਹੀ ਹੈ, ਕੀ ਅ, ਕਹਾ ਸੁਣੀ ਹੋ ਗਈ ਸੀ ਉਹਦੇ ਨਾਲ?
ਵੀਰ ਜੀ, ਸਾਨੂੰ ਉਹ ਉਹ ਇਹ ਕਰਕੇ ਬੋਲੇ, ਕਹਿੰਦੇ ਵੀ ਮੈਨੂੰ ਬਿਨਾਂ ਅੱਡੇ ਤੇ ਤਾਰੋ। ਬਹਾਦਰਗੜ੍ਹ ਸਟਾਪੇਜ ਤੇ ਗੱਡੀ ਰੁਕੇ ਜੀ ਆ, ਉੱਥੇ ਉਤਰੇ ਨਹੀਂ।
ਜੀ।
ਅੱਗੇ ਆ ਕੇ ਬਹਾਦਰਗੜ੍ਹ ਤੋਂ ਵਿਚਾਲੇ ਕਿਲੇ ਦੇ ਔਨ ਰੋਡ ਤੇ ਗੱਡੀ ਆਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਗੱਡੀ।
ਅੱਛਾ।
ਮੈਂ ਕਿਹਾ ਬਾਈ ਜੀ ਸਟਾਪੇਜ ਤੇ ਤਾਰਾਂਗੇ, ਅਗਲੇ ਸਟਾਪੇਜ ਤੇ ਤਾਰਾਂਗੇ ਤੁਹਾਨੂੰ। ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹਨੇ ਭਰੀ ਗੱਡੀ ਦੇ ਵਿੱਚ, ਸਾਡੇ ਨਾਲ ਬਦਤਮੀਜ਼ੀ ਵੀ ਕੀਤੀ ਤੇ ਨੀਚੇ ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ।
ਜੀ। ਹੂੰ। ਭੱਦੀ ਸ਼ਬਦਾਵਲੀ ਵਰਤੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅ, ਦਿਨ ਰਾਤ ਸੇਵਾ ਨਿਭਾਉਂਦੇ ਹੋ ਤੇ ਸਵਾਰੀ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ, ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਇਹ ਤਾਂ ਸਰ ਦੇਖੋ, ਸਾਰਾ ਦਿਨ ਅਸੀਂ ਸੇਵਾ ਕਰੀਦੀ ਹੈ, ਜਦੋਂ ਇਹ ਇੱਦਾਂ ਦੇ ਵਤੀਰੇ ਵਰਤਦੇ ਨੇ ਸਾਡੇ ਨਾਲ ਜੀ, ਫਿਰ ਸਾਨੂੰ ਬੜਾ ਦੁੱਖ ਹੁੰਦਾ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ?
ਮੰਗਦਾ ਜੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ। ਇਸ ਤਰ੍ਹਾਂ ਦਾ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਿਆ ਜਾਂਦਾ ਜੀ, ਬਿਨਾਂ ਵਜ੍ਹਾ ਤੋਂ ਕੋਈ ਗੱਲ ਵੀ ਨਹੀਂ ਹੈਗੀ।
ਹੂੰ ਹੂੰ
ਬਿਨਾਂ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬਣਦਾ ਜੀ।
ਬਿਲਕੁਲ।
ਤੇ ਆਪਾਂ ਸਪੀਡ ਤੇ ਗੱਡੀ ਆ ਰਹੀ ਹੈ ਜੀ, ਅਗਰ ਅਸੀਂ ਔਨ ਰੋਡ ਤੇ ਗੱਡੀ ਰੋਕਦੇ, ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਜੀ। ਜਿਵੇਂ ਉਹ ਜਿੱਦ ਕਰ ਰਹੇ ਸੀ ਮੈਨੂੰ ਉਤਾਰੋ, ਜੇ ਤੁਸੀਂ ਗੱਡੀ ਰੋਕਦੇ ਤਾਂ ਹਾਦਸਾ ਵੀ ਹੋ ਸਕਦਾ ਸੀ।
ਹਾਂ, ਹਾਦਸਾ ਵੀ ਹੋ ਸਕਦਾ ਜੀ, ਉਹਦਾ ਕੌਣ ਜ਼ਿੰਮੇਵਾਰ ਹੈ ਜੀ ਫਿਰ?
ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਵਤੀਰਾ ਸਵਾਰੀ ਵੱਲੋਂ ਕੀਤਾ ਗਿਆ ਹੈ, ਡਰਾਈਵਰ ਬਾਈ ਨੂੰ ਅ, ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ?
ਵੀਰ ਜੀ, ਇਹ ਜੇ ਦੇਖਿਆ ਜਾਵੇ ਨਾ ਬਹੁਤ ਗਲਤ ਆ। ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅਨਸਰ ਗਲਤ ਹਰਕਤ ਕਰਦਾ।
ਹੂੰ ਹੂੰ
ਪਤਾ ਕੀ ਹੈ ਜੀ, ਬਹੁਤ ਗਲਤ ਹਰਕਤ ਕੀਤੀ ਉਹਨੇ, ਡਰਾਈਵਰ ਦੀ ਟਾਕੀ ਖੋਲ੍ਹ ਕੇ ਉਹਦੇ ਗੁਲਾਮੇ ਨੂੰ ਹੱਥ ਪਾਇਆ।
ਜੀ।
ਜਦੋਂ ਉਹਨੂੰ ਰੋਕਿਆ ਗਿਆ, ਉਹ ਬਹੁਤ ਕੁਛ ਬੋਲ ਕੇ ਗਿਆ। ਤਾਂ ਇਸ ਲਈ ਬੇਨਤੀ ਆ ਵੀ ਸਰਕਾਰ ਥੋੜ੍ਹੀ ਜਿਹੀ ਸਖਤ ਹੋ ਕੇ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਅਸੀਂ, ਸਖਤ ਹੋਣੀ ਚਾਹੀਦੀ ਹੈ ਸਰਕਾਰ।
ਕਾਰਵਾਈ ਹੋਣੀ ਚਾਹੀਦੀ ਹੈ।